ਇਹਦੇ ਬਾਰੇ ਜੇ ਕੋਈ ਇਕੱਲਾ ਬੰਦਾ ਕਹਦੇ ਵੀ ਮੈਂ ਇਹ ਅਫੀਮ ਦੀ ਖੇਤੀ ਹੋਣੀ ਚਾਹੀਦੀ ਹੈ ਜਾਂ ਨਹੀਂ ਹੋਣੀ ਚਾਹੀਦੀ, ਉਹ ਗਲਤ ਗੱਲ ਹੈ। ਇਹਦੇ ਬਾਰੇ ਇੱਕ ਲੌਂਗ ਡਿਬੇਟ ਹੋਣੀ ਚਾਹੀਦੀ ਹੈ ਸਮਾਜ ਦੇ ਵਿੱਚ, ਮਤਲਬ ਲੋਕਾਂ ਤੱਕ ਡਿਬੇਟ ਚਾਹੀਦੀ ਹੈ। ਜੇ ਕੋਈ ਲੋਕ ਚਾਹੁੰਦੇ ਆ ਇਸ ਗੱਲ ਨੂੰ ਤਾਂ ਫਿਰ ਉਹ ਗੱਲ ਅੱਡ ਹੈ, ਉਸ ਤੋਂ ਬਾਅਦ ਕੋਈ ਫੈਸਲਾ ਲੈਣਾ ਚਾਹੀਦਾ। ਇਕੱਲਾ ਬੰਦਾ ਜੇ ਮੈਂ ਕਹਿੰਦਾ ਅਫੀਮ ਦੀ ਖੇਤੀ ਹੋਣੀ ਚਾਹੀਦੀ ਹੈ, ਪਰ ਮੈਂ ਇਹ ਗੱਲ ਮੇਰਾ ਨਿੱਜੀ ਵਿਚਾਰ ਹੈ ਵੀ ਜਿੱਥੇ ਅਫੀਮ ਦੀ ਖੇਤੀ ਹੋਈ ਹੈ ਉਹ ਦੇਸ਼ ਟੋਟਲ ਕੰਗਾਲ ਹੋ ਗਿਆ। ਅਫਗਾਨਿਸਤਾਨ ਦੇ ਵਿੱਚ ਅਫੀਮ ਦੀ ਖੇਤੀ ਹੁੰਦੀ ਹੈ ਔਰ ਸਾਰਿਆਂ ਨਾਲੋਂ ਵੱਧ ਗਰੀਬ ਦੇਸ਼ ਅਫਗਾਨਿਸਤਾਨ ਹੈ, ਜਿੱਥੇ ਹੋਰ ਕਿਤੇ ਅਫੀਮ ਦੀ ਖੇਤੀ ਹੁੰਦੀ ਹੈ, ਕਿਉਂਕਿ ਨੌਜਵਾਨੀ ਦੇ ਵਿੱਚ ਉਹ ਬੰਦੇ ਲੱਗ ਸਕਦੇ ਆ, ਕਈ ਵਾਰ ਲੱਗ ਜਾਂਦੇ ਨੇ ਉਹ, ਪਰ ਬੁੱਢੇ ਹੋ ਕੇ ਜਦੋਂ ਇਹ ਬਿਮਾਰੀ ਲੱਗ ਜਾਂਦੀ ਹੈ ਉੱਥੇ ਉਹਨਾਂ ਨੂੰ ਮਤਲਬ ਉਹ ਨਹੀਂ ਮਿਲਦਾ, ਕਿਸੇ ਕਾਰਨ ਗਰੀਬੀ ਕਰਕੇ ਲਾ ਲਓ, ਵੈਸੇ ਹੀ ਕਰਕੇ ਲਾ ਲਓ, ਕੋਈ ਨਹੀਂ ਹੁੰਦਾ, ਤਾਂ ਉਦੋਂ ਉਹਦੇ ਜਿਹੜੀ ਬੁਢਾਪਾ ਦੀ ਹਾਲਤ ਬਹੁਤ ਖਰਾਬ ਹੋ ਜਾਂਦੀ, ਜਿਹੜੀ ਹਾਲਤ ਅਮਲੀ ਹੈ।
ਅੱਛਾ, ਯਾਨੀ ਕਿ ਤੁਸੀਂ ਹੱਕ 'ਚ ਨਹੀਂ ਹੈਗੇ ਇਹਦੇ?
ਮਤਲਬ ਮੇਰਾ ਕਹਿਣ ਦਾ ਮਤਲਬ ਇਹ ਨਹੀਂ ਹੈ, ਮੈਂ ਕਹਿੰਦਾ ਵੀ ਇਹ ਕੋਈ ਗੱਲਾਂ ਇਕੱਲੇ ਬੰਦਾ ਮਸਲਾ ਨਹੀਂ ਹੈ, ਇਹ ਸਮਾਜਿਕ ਡਿਬੇਟ ਦੇ ਵਿੱਚ ਇਹਦਾ ਹਿੱਸਾ ਹੈ।
ਸੀਐਮ ਸਾਹਿਬ ਨੂੰ ਵੀ ਇਸ ਤੇ ਕੰਸਰਨ ਲੈਣਾ ਚਾਹੀਦਾ, ਕੋਈ ਡਿਬੇਟ ਡਬੂਟ ਜਾਂ ਕੋਈ ਗੱਲਬਾਤ ਹੋਣੀ ਚਾਹੀਦੀ ਇਸ
ਨਹੀਂ, ਮੈਂ ਤੁਹਾਨੂੰ ਦੱਸਿਆ ਵੀ ਦੇਖੋ, ਮੈਂ ਕਹਿੰਦਾ ਵੀ ਇਹ ਸਮਾਜਿਕ ਡਿਬੇਟ ਦਾ ਹਿੱਸਾ ਹੈ, ਇਕੱਲੇ ਇਕੱਲੇ ਬੰਦੇ ਤੱਕ ਗੱਲ ਹੋਣੀ ਚਾਹੀਦੀ ਹੈ। ਸਮਾਜਿਕ ਡਿਬੇਟ 'ਚ ਗੱਲ ਮੁੱਦਾ ਕੋਈ ਨਿਕਲਦਾ ਉਹ ਗੱਲ ਪ੍ਰਮਾਣਿਤ ਹੋ ਸਕਦਾ। ਇਕੱਲੇ ਬੰਦੇ ਮੈਂ ਕਹਿੰਦਾ ਵੀ ਦੀ ਖੇਤੀ ਹੋਣੀ ਚਾਹੀਦੀ ਹੈ ਜਾਂ ਨਹੀਂ ਹੋਣੀ ਚਾਹੀਦੀ, ਇਹ ਇਕੱਲੇ ਦਾ ਮਸਲਾ ਨਹੀਂ ਹੈ।
ਕੁਲਵੰਤ ਬਾਜੀਗਰ ਕੁਲਵੰਤ ਬਾਜੀਗਰ ਕਹਿ ਰਹੇ ਨੇ ਕਿ ਕਹਿੰਦੇ ਲੋਕਾਂ 'ਚ ਜਾਣਾ।
ਚਲੋ ਇਹ ਕੋਈ ਸਾਡਾ ਮਸਲਾ ਹੈ। ਹਾਂ ਹਾਂਜੀ,
ਹਾਂ।
ਦੇਖੋ ਜੀ, ਗੱਲ ਇਹ ਆ ਵੀ ਮੈਂ ਨਹੀਂ ਚਾਹੁੰਦਾ ਵੀ ਇਸ ਇਹ ਬਹੁਤ ਮਾੜੀ ਗੱਲ ਹੋਈ ਹੈ, ਠੀਕ ਹੈ ਨਾ ਗੱਲ। ਇਸ ਤਰ੍ਹਾਂ ਸਿਟੀਜ਼ਨਸ਼ਿਪ ਦਾ ਕੋਈ ਰਿਕਾਰਡ ਰੱਖਣਾ ਜਾਂ ਕਿਦੋਂ ਰੱਖਣਾ, ਦੇਖੋ ਪਿਛਲੇ ਵਾਰੀ ਮਨੀਪੁਰ ਦੇ ਵਿੱਚ ਇਹ ਰੱਖੇ ਹੋਏ ਸੀਗੇ ਉਹ ਬੰਦੇ ਜਿਹੜੇ ਸਾਲਾਂ ਬੱਧੀ ਇੱਥੇ ਰਹਿ ਰਹੇ ਸੀ, ਅਫਸਰ ਸੀਗੇ, ਈਵਨ ਮਤਲਬ ਇੱਥੋਂ ਤੱਕ ਕਿ ਪ੍ਰਾਈਮ ਮਿਨਿਸਟਰ ਆਪਣਾ ਉਪ ਰਾਸ਼ਟਰਪਤੀ ਦਾ ਰਿਸ਼ਤੇਦਾਰ ਨੂੰ ਇਹ ਕਹਿੰਦਾ ਵੀ ਤੂੰ ਦੇਸ਼ ਦਾ ਇੱਥੇ ਨਾਗਰਿਕ ਹੀ ਹੈ ਨਹੀਂ। ਸੋ ਇਹ ਬਹੁਤ ਮਾੜੀ ਗੱਲ ਹੈ। ਇਹ ਜਿਹੜਾ ਹੈਗਾ ਲੋਕਾਂ ਨੂੰ ਇੱਕ ਤਰ੍ਹਾਂ ਦੀ ਪਾੜ ਪਾਉਣ ਦੀ ਮਸਲਾ ਹੈ, ਇਸ ਤਰ੍ਹਾਂ ਨਹੀਂ ਚਾਹੀਦਾ। ਅਸੀਂ ਟੋਟਲੀ ਸੀਏਏ ਦਾ ਵਿਰੋਧ ਕਰਾਂਗੇ। ਮੈਂ ਇਹ ਸਮਝਦਾ, ਤੁਸੀਂ ਦੇਖੋ ਵੀ ਆਮ ਆਦਮੀ ਪਾਰਟੀ ਇੱਕ ਇਹੋ ਜਿਹੀ ਪਾਰਟੀ ਹੈ ਜਿਹੜੀ ਦਲਿਤਾਂ ਦੇ ਸੰਬੰਧ ਦੇ ਵਿੱਚ ਕੋਈ ਮਤਲਬ ਵਿਤਕਰਾ ਨਹੀਂ ਹੋ ਰਿਹਾ।
ਹੂੰ ਹੂੰ
ਅੱਜ ਚੀਮਾ ਸਾਹਿਬ ਸਾਡੇ ਇੱਕ ਤਰ੍ਹਾਂ ਡਿਪਟੀ ਡਿਪਟੀ ਸੀਐਮ ਹੀ ਨੇ, ਹੋਰ ਕੀ ਨੇ?
ਹੂੰ ਹੂੰ ਹੂੰ
ਦੂਜੇ ਨੰਬਰ ਤੇ ਕੌਣ ਨੇ? ਚੀਮਾ ਸਾਹਿਬ। ਹੈਵੀ ਮਹਿਕਮੇ ਇਹਨਾਂ ਕੋਲ ਨੇ। ਫਿਰ ਸਾਡੇ ਆਪਣੇ ਏਡੀਓ ਸਾਹਿਬ ਨੇ, ਸਾਨੂੰ ਹੈਵੀ ਮਹਿਕਮੇ ਇਹਨਾਂ ਕੋਲ ਨੇ। ਕੋਈ ਦਲਿਤਾਂ ਨਾਲ ਕੋਈ ਵਿਤਕਰਾ ਨਹੀਂ ਹੋ ਰਿਹਾ ਔਰ ਅਸੀਂ ਐਲਾਨ ਵੀ ਨਹੀਂ ਕੀਤਾ।
ਨਹੀਂ, ਅਫੀਸ਼ੀਅਲੀ ਡਿਪਟੀ ਸੀਐਮ ਚੀਮਾ ਸਾਹਿਬ ਨੂੰ ਬਣਾ ਦੇਣਾ ਚਾਹੀਦਾ ਫਿਰ ਤੁਹਾਨੂੰ ਲੱਗਦਾ ਜੇਕਰ?
ਨਹੀਂ ਸਰ, ਸਰ ਦੇਖੋ ਗੱਲ ਸੁਣੋ ਇੱਕ ਮਿੰਟ, ਚੀਮਾ ਸਾਹਿਬ ਸੈਕਿੰਡ ਨੇ, ਡਿਪਟੀ ਕੀ ਹੁੰਦਾ? ਚੀਮਾ ਸਾਹਿਬ ਸੈਕਿੰਡ ਨੇ, ਮਤਲਬ ਮੁੱਖ ਮੰਤਰੀ ਤੋਂ ਬਾਅਦ ਚੀਮਾ ਸਾਹਿਬ ਹੀ ਬਹਿੰਦੇ ਆ ਲਵੇ ਤੁਸੀਂ। ਤੋ ਇਸ ਕਰਕੇ ਕੋਈ ਇਹੋ ਜਿਹੀ ਗੱਲ ਨਹੀਂ ਹੈ, ਅਸੀਂ ਕੋਈ ਵਾਅਦਾ ਨਹੀਂ ਕੀਤਾ ਸੀ ਬਾਈ ਦੇ ਵਿੱਚ, ਕੋਈ ਵਾਅਦਾ ਨਹੀਂ ਕੀਤਾ ਸੀ ਅਸੀਂ ਡਿਪਟੀ ਮੁੱਖ ਮੰਤਰੀ ਵਾਸਤੇ। ਬਿਲਕੁਲ ਸਰਕਾਰ ਦੀ ਇਹ ਸਾਡੀ ਪਾਲਿਸੀ ਹੈ ਔਰ ਸਾਰਿਆਂ ਨਾਲੋਂ ਵੱਡੀ ਕਿਤੇ ਕੋਈ ਵਿਤਕਰਾ ਨਹੀਂ ਹੋਇਆ। ਅੱਜ ਮੈਂ ਪੰਜਾਬ ਦਾ ਪ੍ਰਧਾਨ ਹਾਂ, ਮੈਂ ਦਲਿਤ ਸਮਾਜ ਨਾਲ ਸੰਬੰਧ ਰੱਖਦਾ, ਤਾਂ ਕਿਹੜਾ ਵਿਤਕਰਾ ਕੀਤਾ ਸਾਡੇ ਨਾਲ? ਪੰਜਾਬ ਦਾ ਪ੍ਰਧਾਨ ਵਰਕਿੰਗ ਪ੍ਰੈਜ਼ੀਡੈਂਟ ਦਲਿਤ ਹੈ, ਸੈਕਿੰਡ ਪੋਜੀਸ਼ਨ ਤੇ ਦਲਿਤ ਹੈ, ਹੈਵੀ ਮਹਿਕਮੇ ਸਾਰੇ ਦਲਿਤਾਂ ਕੋਲ ਨੇ। ਸੋ ਇਹੋ ਜਿਹੀ ਕੋਈ ਵਿਤਕਰਾ ਨਹੀਂ ਹੈ, ਗਲਤ ਗੱਲ ਹੈ ਉਹਨਾਂ ਦੀ।